ਲਓ ਬਈ ਦੋਸਤੋ, ਇਹ ਪੰਜਾਬ ਨਹੀਂ ਕੈਨੇਡਾ ਹੈ ਜਿੱਥੇ ਇਹ ਜਾਗੋ ਕੱਢੀ ਜਾ ਰਹੀ ਹੈ। ਪੰਜਾਬੀ ਜਿੱਥੇ ਵੀ ਜਾਂਦੇ ਨੇ ਆਪਣਾ ਸੱਭਿਆਚਾਰ ਨਾਲ ਹੀ ਲੈ ਕੇ ਜਾਂਦੇ ਨੇ ਤੇ ਇਹ ਧੁੰਮ ਪੈ ਰਹੀ ਹੈ ਕੈਨੇਡਾ ਦੀਆਂ ਸਟਰੀਟਾਂ ਤੇ। ਜੱਟਾ ਜਾਗ ਬਈ ਓਏ, ਹੁਣ ਜਾਗੋ ਆਈ ਹੈ। ਇਹ ਹੋਕਾ ਗੂੰਜਦਾ ਹੈ ਟੋਰਾਂਟੋ ਦੀਆਂ ਸਟਰੀਟਾਂ ਤੇ। ਤੋ ਗੋਰੇ, ਸਾਰੀਆਂ ਦੂਸਰੀਆਂ ਕਮਿਊਨਿਟੀਆਂ ਦੇ ਲੋਕ ਬਾਹਰ ਖੜ੍ਹ ਖੜ੍ਹ ਕੇ ਦੇਖਦੇ ਨੇ ਕਿ ਇਸ ਤਰ੍ਹਾਂ ਦਾ ਹੁੰਦਾ ਹੈ ਪੰਜਾਬੀਆਂ ਦੇ ਵਿਆਹਾਂ ਦਾ ਮਾਹੌਲ। ਤੋ ਇਸ ਵਿਆਹ ਦੇ ਵਿੱਚ ਦੂਸਰੀਆਂ ਕਮਿਊਨਿਟੀਆਂ ਦੇ ਲੋਕ ਵੀ ਆਏ ਹੋਏ ਨੇ ਤੇ ਆਂਢੀ ਗੁਆਂਢੀ ਖੜ੍ਹੇ ਹੋ ਹੋ ਕੇ ਬਾਹਰ ਦੇਖ ਰਹੇ ਨੇ ਕਿ ਕੀ ਹੋ ਰਿਹਾ ਹੈ। ਸੋ ਤੁਸੀਂ ਵੀ ਦੇਖੋ ਦੋਸਤੋ, ਇਹ ਕੈਨੇਡਾ ਦੇ ਵਿੱਚ ਕਿ ਜਾਗੋ ਵਿਆਹਾਂ ਵਿੱਚ ਕਿਸ ਤਰ੍ਹਾਂ ਕੱਢੀ ਜਾਂਦੀ ਹੈ। ਇਹ ਤੀਸਰਾ ਪੰਜਾਬ ਹੈ। ਸੋ ਪੰਜਾਬ ਤੋਂ ਬਾਹਰ ਵਸੇ ਲੋਕਾਂ ਨੇ ਆਪਣੇ ਸੱਭਿਆਚਾਰ ਨੂੰ ਇੱਥੇ ਵੀ ਕਾਇਮ ਰੱਖਿਆ ਹੋਇਆ ਹੈ ਤੇ ਇੱਥੋਂ ਦੇ ਨਵੇਂ ਜੰਮੇ ਬੱਚੇ ਵੀ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਇਹ ਪ੍ਰੋਗਰਾਮ ਵਿਆਹਾਂ ਦੇ ਸੱਤ ਸੱਤ ਦਿਨ ਚੱਲਦੇ ਨੇ, ਗਿੱਧੇ ਪੈਂਦੇ ਨੇ, ਭੰਗੜੇ ਪੈਂਦੇ ਨੇ ਤੇ ਹਰ ਵਿਆਹ ਦੇ ਵਿੱਚ ਇਹ ਜਾਗੋ ਵੀ ਕੱਢੀ ਜਾਂਦੀ ਹੈ। ਤੇ ਜਾਗੋ ਜਿਹੜੀ ਹੈ ਉਹ ਜਦੋਂ ਸਟਰੀਟਾਂ ਤੇ ਨਿਕਲਦੀ ਹੈ ਤਾਂ ਉਹਨਾਂ ਸਟਰੀਟਾਂ ਨੂੰ ਖਾਸ ਤੌਰ ਤੇ ਸਜਾਇਆ ਵੀ ਜਾਂਦਾ ਹੈ ਤੇ ਆਲੇ ਦੁਆਲੇ ਜਿਹੜੇ ਲੋਕ ਨੇ ਤਾਂ ਉਹ ਵੀ ਇਸ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ।
ਸੋ ਲੜਕੀਆਂ ਸਿਰਾਂ ਤੇ ਜਾਗੋਆਂ ਰੱਖ ਕੇ ਸਟਰੀਟਾਂ ਤੇ ਚੱਲ ਰਹੀਆਂ ਨੇ। ਸੋ ਇਹ ਜਿਹੜੀਆਂ ਜਾਗੋਆਂ ਨੇ ਆਟੋਮੈਟਿਕ ਨੇ, ਤਾਂ ਇਹਨਾਂ ਦੇ ਵਿੱਚ ਬੱਲਬ ਜਗਦੇ ਨੇ। ਤੋ ਇਸ ਵਕਤ ਜਿਹੜਾ ਡਿਸਿਪਲਨ ਦਾ ਬਹੁਤ ਖਿਆਲ ਰੱਖਿਆ ਜਾਂਦਾ ਹੈ, ਕਿਉਂਕਿ ਜਿਹੜੀ ਟਰੈਫਿਕ ਹੈ ਉਸਨੇ ਵੀ ਆਉਣਾ ਜਾਣਾ ਹੁੰਦਾ ਹੈ, ਤਾਂ ਕਿ ਲੋਕਾਂ ਦੇ ਕੰਮਾਂ ਵਿੱਚ ਕੋਈ ਵਿਘਨ ਨਾ ਪਵੇ। ਤੋ ਇੱਕ ਸਾਈਡ ਤੇ ਚੱਲਿਆ ਜਾਂਦਾ ਹੈ ਤੇ ਲੋਕਾਂ ਦੇ ਜਿਹੜੇ ਗਰਾਸ ਨੇ, ਘਾਹ ਨੇ, ਤੋ ਉਹਨਾਂ ਦਾ ਬਹੁਤ ਖਿਆਲ ਰੱਖਿਆ ਜਾਂਦਾ ਹੈ ਤੇ ਕੋਈ ਐਂਬੂਲੈਂਸ ਵਗੈਰਾ ਜਾਂ ਹੋਰ ਕੋਈ ਜਿਹੜੀਆਂ ਜ਼ਰੂਰੀ ਸੇਵਾਵਾਂ ਨੇ ਤੇ ਉਹਨਾਂ ਦੇ ਵਿੱਚ ਵੀ ਕੋਈ ਰੁਕਾਵਟ ਨਹੀਂ ਪੈਣ ਦਿੱਤੀ ਜਾਂਦੀ। ਤੋ ਇਹ ਜਿਹੜੀ ਜਾਗੋ ਹੈ, ਇਹ ਸਟਰੀਟ ਇੱਕ ਸਟਰੀਟ ਤੋਂ ਦੂਸਰੀ ਸਟਰੀਟ ਜਾਂ ਕਹਿ ਲਓ ਕਿ ਇੱਕ ਮੁਹੱਲੇ ਦੇ ਵਿੱਚ ਘੁਮਾਈ ਜਾਂਦੀ ਹੈ। ਸੋ ਇੱਥੇ ਜਿਹੜੇ ਪਰਨਾਲੇ ਨੇ ਉਹ ਨਹੀਂ ਤੋੜੇ ਜਾਂਦੇ, ਇੱਥੇ ਮੰਜੇ ਨਹੀਂ ਉਲਟਾਏ ਜਾਂਦੇ ਤੇ ਸੇਫਟੀ ਦਾ ਜਿਹੜਾ ਬਹੁਤ ਧਿਆਨ ਰੱਖਿਆ ਜਾਂਦਾ ਹੈ। ਹੋ ਬੱਲੇ ਬੱਲੇ। ਸੋ ਇਸ ਤਰ੍ਹਾਂ ਪੈਂਦਾ ਹੈ ਪੰਜਾਬੀਆਂ ਦੇ ਢੋਲ ਤੇ ਗਿੱਧਾ ਅਤੇ ਭੰਗੜਾ, ਤਾਂ ਪੰਜਾਬੀਆਂ ਦਾ ਢੋਲ ਦੂਰ ਦੂਰ ਤੱਕ ਗੂੰਜਦਾ ਸੁਣਾਈ ਦਿੰਦਾ ਹੈ। ਛਾ ਗਏ ਬਈ, ਛਾ ਗਏ, ਬੱਲੇ ਓਏ।
ਅਸੀਂ ਸੱਟ ਕੇ ਲਿਆਂਦਾ ਪਿਆਰ ਮੁੰਡੇ ਦੇ ਯਾਰ।
ਇਸ ਵਿਆਹ ਦੇ ਵਿੱਚ ਗੋਰਿਆਂ ਨੇ, ਕਾਲਿਆਂ ਨੇ, ਚੀਨੀਆਂ ਨੇ, ਫਿਲਪੀਨੀਆਂ ਨੇ, ਸਭ ਨੇ ਖੂਬ ਭੰਗੜਾ ਪਾਇਆ। ਤੇ ਤੁਸੀਂ ਦੇਖੋ ਸੋ ਕਿਸ ਤਰ੍ਹਾਂ ਕੋਕੇ ਜਿਹੜੇ ਖੂੰਡੇ ਨੇ ਜਿਹੜੇ ਉਹ ਹੱਥਾਂ 'ਚ ਫੜੇ ਹੋਏ ਨੇ, ਕਿਸ ਤਰ੍ਹਾਂ ਦੇ ਡੰਡੇ ਫੜੇ ਹੋਏ ਨੇ, ਸੋ ਕਿਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਕੁੜੀਆਂ ਨੇ, ਔਰਤਾਂ ਨੇ ਪਹਿਨੇ ਹੋਏ ਨੇ ਤੇ ਕਿੰਨੇ ਖੁਸ਼ ਜਾਪਦੇ ਨੇ। ਸੋ ਤੁਹਾਨੂੰ ਲੱਗਦਾ ਕਿ ਇਹ ਬਾਹਰਲਾ ਮੁਲਕ ਹੈ, ਕੈਨੇਡਾ ਹੈ, ਸੋ ਪੰਜਾਬ ਤਾਂ ਹੁਣ ਸਾਰਾ ਇੱਥੇ ਆ ਵਸਿਆ, ਤੋਂ ਨਾਲ ਫਿਰ ਜਿਹੜੀਆਂ ਰਸਮਾਂ ਨੇ ਉਹ ਤਾਂ ਨਾਲ ਆਉਣੀਆਂ ਹੀ ਹੋਈਆਂ ਨਾ।
ਪਿੰਡਾਂ ਵਿੱਚ ਪੰਜਾਬੀਆਂ ਦੀਆਂ ਰੇਹੜੀਆਂ ਤੇ ਗੱਡੇ ਹੁੰਦੇ ਸੀ, ਤੋ ਇੱਥੇ ਪਿਕਅਪ ਟਰੱਕ ਨੇ। ਸੋ ਇੱਥੇ ਨਾਲ ਦੀ ਨਾਲ ਜਿਹੜਾ ਹੈਗਾ ਉਹ ਡੀ ਜੇ ਹੈ ਜਿਹੜਾ, ਉਹ ਵੀ ਪਿਕਅਪ ਟਰੱਕ ਤੋਂ ਚਲਾਇਆ ਜਾ ਰਿਹਾ ਤੇ ਨਾਲ ਦੀ ਨਾਲ ਬੋਲੀਆਂ ਪੈ ਰਹੀਆਂ ਨੇ ਤੇ ਨਾਲ ਦੀ ਨਾਲ ਡੀ ਜੇ ਤੇ ਭੰਗੜਾ ਵੀ ਪੈ ਰਿਹਾ, ਨਾਲ ਦੀ ਨਾਲ ਢੋਲ ਵੀ ਵੱਜ ਰਿਹਾ ਹੈ। ਤੇ ਕਿਆ ਬਾਤਾਂ ਨੇ, ਲੱਗੀਆਂ ਪਈਆਂ ਨੇ ਨਾ ਰੌਣਕਾਂ। ਸੋ ਆਹ ਚੱਕ ਲਿਆ ਇੱਕ ਬੰਦੇ ਨੂੰ ਮੋਢਿਆਂ ਦੇ ਉੱਤੇ। ਸੋ ਇਸ ਤਰ੍ਹਾਂ ਇਹ ਜਿਹੜੇ ਨੱਚਦੇ ਨੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜਾ ਸੇਫਟੀ ਦਾ ਪੂਰਾ ਧਿਆਨ ਰੱਖਿਆ ਜਾਂਦਾ ਤੇ ਜਿਹੜਾ ਪਹਿਰਾਵਾ ਹੈ ਪੰਜਾਬੀਆਂ ਦਾ ਰਵਾਇਤੀ ਪਹਿਰਾਵਾ, ਸੋ ਇਹ ਜਿਹੜਾ ਹੈਗਾ ਇੱਥੇ ਪਹਿਨਿਆ ਹੋਇਆ। ਸੋ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਇਹ ਇੰਜੋਏ ਕੀਤਾ ਜਾ ਰਿਹਾ, ਕਿਸ ਤਰ੍ਹਾਂ ਜਿਹੜਾ ਹੈਗਾ ਉਹ ਵਿਆਹ ਹੈ ਜਿਹੜਾ ਉਹਦੀਆਂ ਰੌਣਕਾਂ ਲਾਈਆਂ ਜਾ ਰਹੀਆਂ ਨੇ। ਸੋ ਵਿਆਹਾਂ ਦੇ ਮੌਕੇ ਜੇ ਤੁਸੀਂ ਵੀ ਇਸ ਤਰ੍ਹਾਂ ਜਾਗੋਆਂ ਕੱਢਣੀਆਂ ਚਾਹੁੰਦੇ ਹੋ ਤਾਂ ਹਰ ਇਲਾਕੇ ਦਾ ਜਿਹੜਾ ਮਾਹੌਲ ਹੈ ਉਹ ਡਿਫਰੈਂਟ ਹੁੰਦਾ। ਤਾਂ ਜਾਂ ਤਾਂ ਤੁਹਾਨੂੰ ਜਿਹੜਾ ਸਿਟੀ ਤੋਂ ਪਰਮਿਸ਼ਨ ਲੈਣੀ ਪੈਣੀ ਹੈ ਜਿਸ ਸੜਕ 'ਤੇ ਤੁਸੀਂ ਜਾਣਾ ਤੇ ਜਾਂ ਤੁਹਾਨੂੰ ਆਪਣੇ ਆਂਢੀਆਂ ਗੁਆਂਢੀਆਂ ਨੂੰ ਦੱਸਣਾ ਪੈਣਾ ਤਾਂ ਕਿ ਕਿਸੇ ਨੂੰ ਡਿਸਟਰਬੈਂਸ ਨਾ ਹੋਵੇ। ਲੋਕਾਂ ਨੇ ਕੰਮਾਂ ਤੋਂ ਜਾਣਾ ਹੁੰਦਾ ਹੈ, ਕੋਈ ਬਿਮਾਰ ਹੁੰਦਾ ਹੈ ਤੇ ਕੋਈ ਸੜਕ ਬਲੋਕ ਨਹੀਂ ਕਰਨੀ। ਸੋ ਇਹਨਾਂ ਚੀਜ਼ਾਂ ਦਾ ਬਹੁਤ ਧਿਆਨ ਰੱਖਿਆ ਜਾਣਾ ਜ਼ਰੂਰੀ ਹੈ। ਸੋ ਮੋਸਟਲੀ ਜਿਹੜੀਆਂ ਜਾਗੋਆਂ ਨੇ ਉਹ ਹਾਲਸ ਦੇ ਵਿੱਚ ਨਿਕਲਦੀਆਂ ਨੇ ਤੇ ਜਿੱਥੇ ਜਿੱਥੇ ਵਿਆਹ ਸ਼ਾਦੀ ਹੁੰਦੇ ਨੇ ਉਹਨਾਂ ਬੈਂਕਟ ਹਾਲਾਂ ਦੇ ਵਿੱਚ ਜਾਗੋਆਂ ਕੱਢੀਆਂ ਜਾਂਦੀਆਂ ਨੇ। ਪਰ ਕੁਛ ਥਾਵਾਂ 'ਤੇ ਜਿੱਥੇ ਕਿ ਤੁਹਾਡਾ ਆਂਢ ਗੁਆਂਢ ਚੰਗਾ ਹੈ ਜਾਂ ਸਿਟੀ ਜਿਹੜਾ ਹੈਗਾ ਤੁਹਾਨੂੰ ਪਰਮਿਸ਼ਨ ਦਿੰਦਾ, ਤਾਂ ਇਸ ਤਰ੍ਹਾਂ ਲੋਕ ਸਟਰੀਟਾਂ 'ਤੇ ਵੀ ਕੱਢ ਲੈਂਦੇ ਨੇ। ਸੋ ਫਿਰ ਵੀ ਤੁਹਾਨੂੰ ਬਹੁਤ ਧਿਆਨ ਰੱਖਣ ਦੀ ਲੋੜ ਹੈ ਤਾਂ ਕਿ ਤੁਹਾਡੀਆਂ ਖੁਸ਼ੀਆਂ ਕਿਸੇ ਹੋਰ ਨੂੰ ਸਮੱਸਿਆਵਾਂ ਨਾ ਦੇਣ।
Yo, let's go, let's go.
ਦੇਖੋ ਚਿਮਟਾ ਵੀ ਵੱਜ ਰਿਹਾ, ਢੋਲ ਵੀ ਵੱਜ ਰਿਹਾ, ਪੂਰਾ ਵੱਜਿਆ ਪਿਆ ਨਾ ਰੰਗ ਤੇ ਪੈ ਰਹੀਆਂ ਨੇ ਨਾ ਬੋਲੀਆਂ, ਇੱਧਰ ਖੜਕ ਰਿਹਾ ਖੂੰਡਾ। ਤੇ ਦੇਖੋ ਫਿਰ ਇਹ ਦੇਖਣ ਵਾਲਾ ਹੀ ਮਾਹੌਲ ਸੀਗਾ। ਸੋ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਇੰਜੋਏ ਕੀਤਾ ਗਿਆ ਸਾਰਿਆਂ ਵੱਲੋਂ ਰਲ ਮਿਲ ਕੇ।
ਉਹ ਭਾਰੀ ਬਰਸੀ ਖੱਟਣ ਗਿਆ ਸੀ।
ਜਿੱਥੇ ਸਾਡੇ ਸੱਭਿਆਚਾਰ ਦੀਆਂ ਜੜ੍ਹਾਂ ਨੇ ਪੰਜਾਬ ਵਿੱਚ, ਉੱਥੇ ਤਾਂ ਕਹਿੰਦੇ ਹੁਣ ਵਿਆਹ ਕੁਛ ਕੁ ਘੰਟਿਆਂ ਦੇ ਹੀ ਰਹਿ ਗਏ। ਲੋਕ ਮੈਰਿਜ ਪੈਲਸ ਜਾਂਦੇ ਨੇ, ਸ਼ਗਨ ਕਰਦੇ ਨੇ, ਰੋਟੀ ਖਾਂਦੇ ਨੇ ਤੇ ਵਾਪਸ ਆ ਜਾਂਦੇ ਨੇ। ਤੇ ਉਹ ਜਿਹੜਾ ਨਾਨਕਾ ਮੇਲ ਆਉਣਾ, ਉਹ ਜਿਹੜੀਆਂ ਜਾਗੋਆਂ, ਉਹ ਜਿਹੜੇ ਸਿੱਠਣੀਆਂ ਦੇਣੀਆਂ, ਉਹ ਮਾਹੌਲ ਜਿਹੜਾ ਪੰਜਾਬ 'ਚੋਂ ਹੁਣ ਘਟਦਾ ਜਾ ਰਿਹਾ, ਲੇਕਿਨ ਬਾਹਰਲੇ ਮੁਲਕਾਂ 'ਚ ਆ ਗਿਆ, ਜਿੱਥੇ ਹੁਣ ਉੱਥੇ ਵਿਆਹ ਦੋ ਦੋ ਤਿੰਨ ਤਿੰਨ ਘੰਟਿਆਂ ਦੇ ਰਹਿ ਗਏ ਨੇ ਤੇ ਇੱਥੇ ਵਿਆਹ ਸੱਤ ਸੱਤ ਅੱਠ ਅੱਠ ਦਿਨਾਂ ਦੇ ਲੰਬੇ ਹੋ ਗਏ ਨੇ ਤੇ ਛੇ ਛੇ ਸੱਤ ਸੱਤ ਪਾਰਟੀਆਂ ਕਈ ਕਈ ਦਿਨ ਚੱਲਦੀਆਂ ਰਹਿੰਦੀਆਂ ਨੇ। ਸੋ ਇਹ ਵਿਆਹ ਵੀ ਕੁਛ ਇਸੇ ਤਰ੍ਹਾਂ ਦਾ ਹੈ।
ਉਹ ਭਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਯਾਮੇ, ਭੰਗੜਾ ਤਾਂ ਸਜਦਾ, ਨੱਚਣ ਮਾਮੀ ਤੇ ਮਾਮੇ, ਭੰਗੜਾ ਤਾਂ ਸਜਦਾ। ਉਹ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਦੇ ਪਾਏ, ਤੇ ਉਹਦੇ ਘਰ ਢੋਲਾ ਵੇ ਢੋਲਾ। ਦੋਵੇਂ ਚੀਜ਼ਾਂ ਮਿੱਠੀਆਂ।
ਸੋ ਕਈ ਵਾਰ ਤੁਹਾਨੂੰ ਰੋਕ ਕੇ ਦੂਸਰੀਆਂ ਕਮਿਊਨਿਟੀਆਂ ਦੇ ਲੋਕ ਪੁੱਛ ਰਹੇ ਨੇ ਕਿ ਇਹ ਤੁਸੀਂ ਕੀ ਕਰ ਰਹੇ ਹੋ, ਇਹ ਤੁਸੀਂ ਕਿਉਂ ਸੈਲੀਬ੍ਰੇਟ ਕਰ ਰਹੇ ਹੋ। ਸੋ ਤੁਹਾਨੂੰ ਬੜੇ ਤਹੱਮਲ ਨਾਲ ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਜੇ ਸਾਡੇ ਜਾਗੋ ਕੱਢੀ ਜਾਂਦੀ ਹੈ ਤਾਂ ਇਸ ਦਾ ਕੀ ਮਤਲਬ ਹੈ ਤੇ ਇਹਦੀਆਂ ਜੜ੍ਹਾਂ ਨੇ ਜਿਹੜੀਆਂ ਪੰਜਾਬੀ ਸੱਭਿਆਚਾਰ ਵਿੱਚ ਕਿੱਥੇ ਪਈਆਂ ਨੇ ਤੇ ਕਿਉਂ ਸਾਡੇ ਲਈ ਇਹ ਕੱਢਣੀ ਜ਼ਰੂਰੀ ਹੁੰਦੀ ਹੈ ਤੇ ਸਾਡੇ ਰਿਸ਼ਤੇ ਨਾਤੇ ਕੀ ਨੇ, ਕਿਉਂਕਿ ਸਾਡਾ ਸੱਭਿਆਚਾਰ ਇੱਧਰਲੇ ਮੁਲਕ ਨਾਲੋਂ ਵੱਖਰਾ ਹੈ ਤੇ ਸਾਡੇ ਰੀਤੀ ਰਿਵਾਜ ਵੀ ਵੱਖਰੇ ਹਨ। ਇਹ ਵੀ ਆਪਣੀਆਂ ਰਸਮਾਂ ਮਨਾਉਂਦੇ ਨੇ, ਲੇਕਿਨ ਜਿਹੜੀਆਂ ਸਾਡੀਆਂ ਰਸਮਾਂ ਨੇ ਕਈ ਵਾਰ ਜੇ ਉਹਨਾਂ ਬਾਰੇ ਜਾਣਨਾ ਚਾਹੁੰਦੇ ਨੇ ਤਾਂ ਸਾਨੂੰ ਵੀ ਪਤਾ ਹੋਣਾ ਹੈ ਚਾਹੀਦਾ ਹੈ ਤੇ ਸਾਡੇ ਬੱਚਿਆਂ ਨੂੰ ਵੀ ਸਾਨੂੰ ਦੱਸਣਾ ਚਾਹੀਦਾ ਹੈ ਤੇ ਇਹਨਾਂ ਨੂੰ ਵੀ ਸਮਝਾਉਣਾ ਚਾਹੀਦਾ ਹੈ।
That's like your fourth one. Here, we haven't had one. Not even.
ਸੋ ਜਦੋਂ ਅਸੀਂ ਕੋਈ ਵੀ ਪ੍ਰੋਗਰਾਮ ਕਰਦੇ ਹਾਂ ਤਾਂ ਸਾਨੂੰ ਸਿਟੀ ਦੇ ਬਾਈ ਲਾ ਨੇ ਜਿਹੜੇ ਉਹ ਜਾਣ ਲੈਣੇ ਚਾਹੀਦੇ ਨੇ ਕਿ ਅਸੀਂ ਜੇ ਮਿਊਜ਼ਿਕ ਚਲਾਉਣਾ ਹੈ ਤਾਂ ਰਾਤ ਨੂੰ ਕਿੰਨੇ ਵਜੇ ਤੱਕ ਚਲਾ ਸਕਦੇ ਹਾਂ, ਕੀ ਵੀਕ ਡੇਜ਼ ਦੇ ਵਿੱਚ ਚਲਾ ਸਕਦੇ ਹਾਂ ਜਾਂ ਵੀਕਐਂਡ 'ਤੇ ਕੀ ਸਿਸਟਮ ਹੈ। ਇਹ ਬਾਈ ਲਾ ਸਾਨੂੰ ਜ਼ਰੂਰ ਲੈ ਜਾਣ ਲੈਣੇ ਚਾਹੀਦੇ ਨੇ ਤਾਂ ਕਿ ਸਾਡੇ ਇਹਨਾਂ ਵਿਆਹਾਂ ਦੇ ਵਿੱਚ ਰੰਗ ਦੇ ਵਿੱਚ ਭੰਗ ਨਾ ਪਵੇ ਜਾਂ ਸਾਡੀ ਕੋਈ ਕੰਪਲੇਂਟ ਨਾ ਕਰੇ ਜਾਂ ਸਾਨੂੰ ਜਿਹੜੀ ਇਹ ਖੁੱਲ੍ਹ ਮਿਲੀ ਹੋਈ ਹੈ ਤਾਂ ਇਹਨੂੰ ਜਿਹੜਾ ਹੈਗਾ ਗੌਰਮੈਂਟ ਕਿਸੇ ਕਿਸਮ ਦੀਆਂ ਪਾਬੰਦੀਆਂ ਨਾ ਲਾਵੇ। ਸੋ ਆਪਣੇ ਦਿਨਾਂ ਨੂੰ ਮਨਾਓ। ਸੋ ਕੋਸ਼ਿਸ਼ ਕਰੋ ਕਿ ਐਵਰੀਥਿੰਗ ਹੈ ਜਿਹੜਾ ਉਹ ਹਰ ਜਿਹੜੀ ਰਸਮ ਹੈ ਉਹ ਕਾਨੂੰਨ ਦੇ ਵਿੱਚ ਹੀ ਰਹਿ ਕੇ ਕੀਤੀ ਜਾਵੇ।
ਕੈਨੇਡਾ ਦੇ ਵਿੱਚ ਹੁਣ ਹਰ ਕੁਛ ਮਿਲਦਾ ਹੈ। ਇਹ ਜਿਹੜਾ ਸਾਰਾ ਸਮਾਨ ਹੈ ਜਾਗੋਆਂ ਕੱਢਣ ਦਾ ਜਾਂ ਮਾਈਆਂ ਬਟਣਾ ਜੋ ਵੀ ਤੁਸੀਂ ਲਾਉਂਦੇ ਹੋ ਜਾਂ ਜਿੰਨੀਆਂ ਵੀ ਰਸਮਾਂ ਨੇ, ਈਵਨ ਛੱਜ ਤੋੜਨਾ ਹੋਰ, ਉਹ ਸਾਰੀਆਂ ਦੁਕਾਨਾਂ ਤੋਂ ਇੱਥੇ ਹੁਣ ਜਿਹੜਾ ਸਮਾਨ ਆ ਉਹ ਮਿਲਦਾ। ਖਾਣ ਪੀਣ ਦਾ ਵੀ ਮਿਲਦਾ, ਸਾਡੇ ਜਿਹੜੇ ਰੀਤੀ ਰਿਵਾਜ਼ਾਂ ਨਾਲ ਸੰਬੰਧਿਤ ਆ ਉਹ ਵੀ ਮਿਲਦਾ, ਸਾਰੇ ਤਿਉਹਾਰ ਵੀ ਇੱਥੇ ਮਨਾਏ ਜਾਂਦੇ ਨੇ। ਸੋ ਇੱਥੇ ਹੁਣ ਲੱਗਦਾ ਹੀ ਨਹੀਂ ਕਿ ਅਸੀਂ ਪੰਜਾਬ ਤੋਂ ਬਾਹਰ ਕਿਤੇ ਦੂਰ ਬੈਠੇ ਹਾਂ। ਸੋ ਇਸ ਕਰਕੇ ਜਿਹੜਾ ਹੁਣ ਬਜ਼ੁਰਗ ਨੇ ਜਾਂ ਸਿਆਣੇ ਬੰਦੇ ਨੇ ਜਾਂ ਹੋਰ ਜਿਹੜੇ ਪੰਜਾਬ ਨੂੰ ਮਿਸ ਕਰਦੇ ਰਹਿੰਦੇ ਸੀ, ਤਾਂ ਉਹਨਾਂ ਨੂੰ ਹੁਣ ਲੱਗਦਾ ਕਿ ਇੱਥੇ ਹੀ ਹੁਣ ਅਸਲ ਪੰਜਾਬ ਹੈ, ਬਲਕਿ ਉਹਨਾਂ ਦਾ ਕਈ ਵਾਰ ਉੱਥੇ ਜਾ ਕੇ ਜੀਅ ਨਹੀਂ ਲੱਗਦਾ। ਸੋ ਤੁਸੀਂ ਦੇਖ ਹੀ ਲਿਆ, ਮਤਲਬ ਕਹਿਣ ਦੀਆਂ ਗੱਲਾਂ ਨਹੀਂ, ਮੈਂ ਇਸੇ ਕਰਕੇ ਤੁਹਾਨੂੰ ਦਿਖਾਇਆ ਕਿ ਬਾਹਰਲਾ ਜਿਹੜਾ ਮੁਲਕ ਹੈ ਉੱਥੇ ਵੀ ਹੁਣ ਇੱਕ ਪੰਜਾਬ ਵਸਿਆ ਹੋਇਆ ਹੈ। ਉਮੀਦ ਕਰਦਾ ਹਾਂ ਮੇਰੀ ਇਹ ਕੋਸ਼ਿਸ਼ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਤੁਹਾਡੇ ਵਿਚਾਰਾਂ ਦੀ ਮੈਨੂੰ ਉਡੀਕ ਰਹੇਗੀ। ਧੰਨਵਾਦ ਜੀ।